ਹੁਣ ਜਿੰਨਾ ਮਰਜ਼ੀ ਚਲਾਓ AC, ਨਹੀਂ ਆਵੇਗਾ AC ਦਾ ਜ਼ਿਆਦਾ ਬਿੱਲ। ਪ੍ਰੇਸ਼ਾਨ ਹੋਣ ਦੀ ਥਾਂ ਆਪਣਾ ਲਓ ਇਹ Tips. ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਹਰ ਘਰ ਦੇ ਵਿੱਚ AC ਚੱਲਣਾ ਵੀ ਸ਼ੁਰੂ ਹੋ ਚੁੱਕਿਆ ਹੈ, ਪਰ AC ਦਾ ਬਿੱਲ ਜ਼ਿਆਦਾ ਆਉਣ ਦੇ ਕਾਰਨ ਹਰ ਕੋਈ ਚਿੰਤਾ ਵਿੱਚ ਪੈ ਜਾਂਦਾ ਹੈ। ਗਰਮੀ ਦੇ ਮੌਸਮ ਦੇ ਵਿੱਚ AC ਹੀ ਇੱਕੋ ਇੱਕ ਸਹਾਰਾ ਜਾਪਦਾ ਹੈ ਜੋ ਕਿ ਸਰੀਰ ਨੂੰ ਠੰਡ ਮਹਿਸੂਸ ਕਰਾਉਂਦਾ ਹੈ, ਪਰ AC ਜਿੰਨੀ ਰਾਹਤ ਦਿੰਦੇ ਨੇ, ਇਹ ਬਿਜਲੀ ਦੇ ਬਿੱਲ ਦੇ ਵੀ ਫੱਟੇ ਚੱਕ ਰਹੇ ਨੇ। ਇਸ ਤੋਂ ਇਲਾਵਾ ਜੇਕਰ ਧਿਆਨ ਨਾ ਰੱਖਿਆ ਜਾਵੇ ਤਾਂ AC ਮੌਤ ਦਾ ਵੀ ਕਾਰਨ ਬਣ ਸਕਦੀ ਹੈ। ਜੀ ਹਾਂ, ਦੇਸ਼ ਭਰ ਦੇ ਵਿੱਚ ਜੋ ਕਿ AC blast ਦੀਆਂ ਰਿਪੋਰਟਾਂ ਵੀ ਆ ਰਹੀਆਂ ਨੇ। ਦਰਅਸਲ AC ਕੁਝ ਗਲਤੀਆਂ ਕਰਕੇ ਹੀ ਫਟਦਾ ਹੈ। ਲੰਬੇ ਸਮੇਂ ਤੱਕ AC ਚੱਲਦਾ ਰਹਿਣ ਦੇ ਕਾਰਨ ਗਰਮ ਹੋ ਜਾਂਦਾ ਹੈ। ਇਸ ਤੋਂ ਇਲਾਵਾ AC ਦਾ ਜੋ ਕਿ ਆਊਟਡੋਰ ਯੂਨਿਟ ਧੁੱਪ ਦੇ ਵਿੱਚ ਫਿੱਟ ਕਰਨ ਕਰਕੇ ਵੀ ਬਲਾਸਟ ਹੋ ਜਾਂਦਾ ਹੈਗਾ। AC ਦੀ ਗੈਸ ਲੀਕਿੰਗ ਕਰਕੇ ਵੀ ਧਮਾਕਾ ਹੋ ਸਕਦਾ ਹੈ। ਤਾਂ ਗਰਮੀਆਂ ਦੇ ਵਿੱਚ ਸੂਰਜ, ਕਮਰੇ ਦੇ ਤਾਪਮਾਨ ਤੇ AC ਦੀ ਜੋ ਕਿ ਮੁਸ਼ੱਕਤ ਦੋਵਾਂ ਨੂੰ ਵਧਾਉਂਦਾ ਹੈ। ਦਿਨ ਦੇ ਵੇਲੇ ਖਿੜਕੀਆਂ ਦੇ ਉੱਤੇ ਮੋਟੇ ਪਰਦੇ ਲਾਓ। ਤੁਸੀਂ ਜੋ ਕਿ ਰਿਫਲੈਕਟਿਵ ਵਿੰਡੋ ਜੋ ਕਿ ਫਿਲਮ ਵੀ ਲਗਾ ਸਕਦੇ ਹੋ, ਜੋ ਬਾਹਰ ਦੀ ਗਰਮੀ ਅੰਦਰ ਨਾ ਆਵੇ। ਦਰਵਾਜ਼ੇ ਦੇ ਉੱਤੇ ਖਿੜਕੀਆਂ ਬੰਦ ਰੱਖੋ ਤਾਂ ਜੋ ਠੰਡੀ ਹਵਾ ਬਾਹਰ ਨਾ ਜਾਵੇ। AC ਨੂੰ 18 ਡਿਗਰੀ ਦੇ ਉੱਤੇ ਚਲਾਉਣ ਦੇ ਨਾਲ ਤੁਹਾਡਾ ਕਮਰਾ ਜਲਦੀ ਠੰਡਾ ਨਹੀਂ ਹੋਵੇਗਾ, ਸਗੋਂ AC ਦੇ ਉੱਤੇ ਜ਼ਿਆਦਾ ਭਾਰ ਪਵੇਗਾ ਤੇ ਬਿਜਲੀ ਦਾ ਬਿੱਲ ਵੀ ਵਧੇਗਾ। ਤਾਂ ਸੂਤਰਾਂ ਦੇ ਹਵਾਲੇ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ ਕਿ 24 ਡਿਗਰੀ ਸੈਲਸੀਅਸ ਸਭ ਤੋਂ ਢੁਕਵਾਂ ਤਾਪਮਾਨ ਹੈ। ਹਰ 1 ਡਿਗਰੀ ਦੀ ਕਮੀ ਬਿਜਲੀ ਦੀ ਖਪਤ ਨੂੰ 6% ਵਧਾਉਂਦੀ ਹੈ। ਤਾਂ AC ਦੇ ਨਾਲ ਪੱਖਾ ਚਲਾਉਣਾ ਬੇਕਾਰ ਨਹੀਂ, ਸਗੋਂ ਸਮਝਦਾਰੀ ਹੈ। ਪੱਖਾ ਕਮਰੇ ਦੇ ਵਿੱਚ ਠੰਡੀ ਹਵਾ ਨੂੰ ਬਰਾਬਰ ਫੈਲਾਉਣ ਦੇ ਵਿੱਚ ਮਦਦ ਕਰਦਾ ਹੈ, ਜਿਸ ਨਾਲ AC ਨੂੰ ਜੋ ਕਿ ਘੱਟ ਕੰਮ ਕਰਨਾ ਪੈਂਦਾ ਹੈ ਤੇ ਘੱਟ ਸਮੇਂ ਦੇ ਵਿੱਚ ਪੂਰੇ ਕਮਰੇ ਨੂੰ ਠੰਡਕ ਮਿਲ ਜਾਂਦੀ ਹੈ। ਜੇਕਰ ਤੁਸੀਂ 10 ਤੋਂ 12 ਸਾਲ ਪੁਰਾਣਾ AC ਵਰਤ ਰਹੇ ਹੋ ਤਾਂ ਇਹ ਬਹੁਤ ਜ਼ਿਆਦਾ ਬਿਜਲੀ ਦੀ ਖਪਤ ਕਰੇਗਾ। 5 ਸਟਾਰ ਰੇਟਿੰਗ ਵਾਲੇ ਨਵੇਂ AC ਪੁਰਾਣੇ AC ਦੇ ਨਾਲੋਂ 50% ਘੱਟ ਬਿਜਲੀ ਦੀ ਖਪਤ ਕਰਦੇ ਨੇ। ਵਧੇਰੇ ਸਟਾਰ, ਘੱਟ ਬਿਜਲੀ ਦੀ ਖਪਤ, ਵਧੇਰੇ ਬਚਤ ਹੋਏਗੀ। ਤੇ ਇਸ ਤੋਂ ਇਲਾਵਾ ਟਾਈਮਰ ਤੇ ਸਲੀਪ ਮੋਡ ਦੀ ਵੀ ਵਰਤੋਂ ਕਰਨੀ ਚਾਹੀਦੀ ਹੈ। ਤਾਂ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਚ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ ਤੇ ਜੇਕਰ ਤੁਹਾਡੇ ਘਰਾਂ ਦੇ ਵਿੱਚ ਵੀ AC ਲੱਗਿਆ ਹੋਇਆ ਹੈਗਾ ਤੇ ਇਸ ਇਨਫੋਰਮੇਸ਼ਨ ਨੂੰ ਜ਼ਰੂਰ ਅਪਣਾਇਓ। ਤੇ ਇਹ ਕੁਝ Tips ਨੇ ਜੋ ਕਿ ਤੁਸੀਂ ਵੀ ਆਪਣੇ ਜੋ ਕਿ AC ਚਲਾਉਂਦੇ ਸਮੇਂ ਜ਼ਰੂਰ ਅਪਣਾਇਆ ਕਰੋ, ਖਾਸ ਕਰਕੇ ਜੇਕਰ ਤੁਸੀਂ AC ਦੇ ਵਿੱਚ ਸੌਣਾ ਪਸੰਦ ਕਰਦੇ ਹੋ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ ਹੈ। ਤਾਂ ਇੱਕ ਗੱਲ ਜ਼ਰੂਰ ਧਿਆਨ ਰੱਖਿਓ ਕਿ ਦਰਵਾਜ਼ੇ ਵਗੈਰਾ ਸਾਰੇ ਬੰਦ ਕਰਕੇ ਰੱਖਿਓ, ਕਮਰਾ ਜਿਹੜਾ ਕਿ ਛੇਤੀ ਠੰਡਾ ਹੋ ਜਾਵੇ ਤੇ ਨਾਲ ਪੱਖਾ ਵੀ ਚਲਾ ਛੱਡ ਦਿਓ, ਕਿਉਂਕਿ ਜਦੋਂ AC ਦੀ ਹਵਾ ਆਉਂਦੀ ਹੈ ਤਾਂ ਪੂਰੇ ਕਮਰੇ ਦੇ ਵਿੱਚ ਉਹ ਪੱਖੇ ਦੇ ਕਾਰਨ ਜਦੋਂ ਪੱਖਾ ਚੱਲਦਾ ਹੈ ਤਾਂ ਪੂਰਾ ਕਮਰਾ ਜਿਹੜਾ ਕਿ ਠੰਡਾ ਹੋ ਜਾਂਦਾ ਹੈ ਛੇਤੀ। ਤਾਂ ਇਸ ਤਰੀਕੇ ਦੇ ਨਾਲ ਤੁਹਾਡਾ ਬਿਜਲੀ ਦਾ ਬਿੱਲ ਵੀ ਘੱਟ ਆਵੇਗਾ।